ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਹੋਣਾ ਨੇ Shubhkaran Singh ਨੌਜਵਾਨ, ਜਿਹਦੀ ਡੈਥ ਹੋ ਗਈ ਕਿਸਾਨ ਅੰਦੋਲਨ ਦੌਰਾਨ, ਉਹਦੇ ਸਿਰ 'ਚ ਗੋਲੀ ਲੱਗੀ, ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਜਿਹਦੇ ਵਿੱਚ ਉਹਨਾਂ ਨੇ ਵਧੀਆ ਤੋਂ ਵਧੀਆ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਨੇ। ਭਾਜਪਾ ਸਰਕਾਰ ਦੇ ਖਿਲਾਫ ਹੀ ਜਿਹੜਾ ਉਹਨਾਂ ਨੇ ਇੱਕ ਹਿਸਾਬ ਦਾ ਨਾਅਰਾ ਵੀ ਬੁਲੰਦ ਕੀਤਾ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ, ਜੋ ਕੁਝ ਹੋਇਆ ਬਹੁਤ ਗਲਤ ਹੋਇਆ, ਬੱਚਾ ਜਿਹੜਾ ਉਹ ਆਪਣੀ ਜ਼ਿੰਦਗੀ ਗੁਆ ਬੈਠਾ, ਸਾਡੀਆਂ ਸਾਰਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਇਹ ਬੜੀਆਂ ਅਨਮੋਲ ਨੇ। ਨਾਲ ਦੀ ਨਾਲ ਉਹਨਾਂ ਨੇ ਕਿਸਾਨ ਆਗੂਆਂ ਨੂੰ ਵੀ ਘੇਰਿਆ ਵੀ ਤੁਸੀਂ ਨੌਜਵਾਨਾਂ ਨੂੰ ਜਿਹੜਾ ਵਰਤ ਰਹੇ ਹੋ, ਉਹਨਾਂ ਨੂੰ ਤੁਸੀਂ ਧਰਨਿਆਂ ਪ੍ਰਦਰਸ਼ਨਾਂ 'ਚ ਲੈ ਕੇ ਆਉਂਦੇ ਹੋ, ਫਿਰ ਬਾਅਦ ਦੇ ਵਿੱਚੋਂ ਜਦੋਂ ਪੁਲਿਸ ਨਾਲ ਜੇ ਕਿਤੇ ਝੜਪ ਹੋ ਜਾਂਦੀ ਹੈ ਜਾਂ ਪੁਲਿਸ ਉਹਨਾਂ ਨਾਲ ਰਿਟੈਲੀਏਟ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਦੌਰਾਨ ਇੱਦਾਂ ਦੀਆਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਨੇ ਉਹ ਵਾਪਰ ਜਾਂਦੀਆਂ ਨੇ। ਹਾਲਾਂਕਿ ਉਹਨਾਂ ਨੇ ਪਰਿਵਾਰ ਦੇ ਨਾਲ, Shubhkaran Singh ਦੇ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਜਿਹੜੀ ਆ ਉਹ ਵੀ ਵਿਅਕਤ ਕੀਤੀ ਆ ਔਰ ਨਾਲ ਦੀ ਨਾਲ ਉਹਨਾਂ ਨੇ ਆਪਣੀ ਸਰਕਾਰ ਯਾਨੀ ਕਿ ਭਾਜਪਾ ਦੀ ਸਰਕਾਰ ਜਿਹੜੀ ਹਰਿਆਣਾ ਦੇ ਵਿੱਚ ਆ, ਉਹਨਾਂ ਨੇ ਕਿਹਾ ਵੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਜੇ ਹਰਿਆਣਾ ਸਰਕਾਰ ਦੇ ਵੱਲੋਂ ਇਹ ਗੋਲੀ ਚਲਾਈ ਗਈ ਜਿਹਦੇ ਨਾਲ Shubhkaran Singh ਦੀ ਮੌਤ ਹੋਈ ਹੈ ਤਾਂ ਇਹ ਬਹੁਤ ਮਾੜੀ ਗੱਲ ਹੈ, ਇਹਦੇ ਖਿਲਾਫ ਜਿਹੜੀ ਗਹਿਨ ਤਫਤੀਸ਼ ਜਿਹੜੀ ਹੈ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਔਰ ਨਾਲ ਦੀ ਨਾਲ ਉਹ ਆਪਣੀ ਪੋਸਟ ਦੇ ਵਿੱਚ ਕੀ ਲਿਖਦੇ ਨੇ ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ ਪਹਿਲਾਂ। ਨੌਜਵਾਨ Shubhkaran Singh ਦੀ ਮੌਤ ਬੇਹੱਦ ਦੁਖਦਾਈ ਹੈ, ਮੇਰੀ ਪਰਿਵਾਰ ਨਾਲ ਦਿਲੋਂ ਹਮਦਰਦੀ ਹੈ ਤੇ ਸਾਰਾ ਪੰਜਾਬ ਉਸ ਦੇ ਪਰਿਵਾਰ ਨਾਲ ਖੜ੍ਹਾ। ਉਸ ਦੀ ਮੌਤ ਲਈ ਜ਼ਿੰਮੇਵਾਰਾਂ ਨੂੰ ਸਾਹਮਣੇ ਲਿਆਉਣ ਲਈ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਤੇ ਸੱਚ ਸਭ ਦੇ ਸਾਹਮਣੇ ਆਉਣਾ ਚਾਹੀਦਾ। ਮੈਂ ਅਜਿਹੀ ਦੁਰਘਟਨਾ ਨੂੰ ਦੁਬਾਰਾ ਵਾਪਰਨ ਤੋਂ ਰੋਕਣ ਲਈ ਜ਼ਿੰਮੇਵਾਰ ਵਿਅਕਤੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ, ਕਿਉਂਕਿ ਅੱਜ ਵੀ ਧਰਨੇ ਵਾਲੀ ਥਾਂ ਤੇ ਸਾਡੇ ਹਜ਼ਾਰਾਂ ਸ਼ੁਭਕਰਨ ਮੌਜੂਦ ਨੇ। ਦੋਵਾਂ ਧਿਰਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਹਰ ਜ਼ਿੰਦਗੀ ਅਨਮੋਲ ਹੈ। ਜਿੱਥੇ ਸਰਕਾਰਾਂ ਤੇ ਸੁਰੱਖਿਆ ਬਲਾਂ ਨੂੰ ਸ਼ਾਂਤਮਈ ਪ੍ਰਦਰਸ਼ਨ ਦੀ ਇਜਾਜ਼ਤ ਦੇਣ ਲਈ ਸੰਯਮ ਅਤੇ ਸੰਵੇਦਨਸ਼ੀਲਤਾ ਵਿਖਾਉਣੀ ਚਾਹੀਦੀ ਹੈ, ਉੱਥੇ ਕਿਸਾਨ ਸਰਕਾਰ ਸੰਗਠਨਾਂ ਨੂੰ ਵੀ ਸਾਡੇ ਨੌਜਵਾਨ ਜਨੂੰਨ ਅਤੇ ਊਰਜਾ ਨੂੰ ਸਹੀ ਦਿਸ਼ਾ ਦੇਣੀ ਚਾਹੀਦੀ ਹੈ। ਇਸ ਅੰਦੋਲਨ ਦੇ ਆਗੂਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਸਾਡੇ ਨੌਜਵਾਨ ਸਾਡੇ ਦੇਸ਼ ਦਾ ਸਰਮਾਇਆ ਹਨ ਅਤੇ ਉਹਨਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਨੌਜਵਾਨਾਂ ਦੀ ਕਿਸੇ ਦੇ ਸੌੜੇ ਸਿਆਸੀ ਇਰਾਦਿਆਂ ਲਈ ਦੁਰਵਰਤੋਂ ਨਾ ਹੋਵੇ। ਸਾਰੀਆਂ ਮੰਗਾਂ ਦਾ ਹੱਲ ਗੱਲਬਾਤ ਰਾਹੀਂ ਹੀ ਨਿਕਲੇਗਾ ਅਤੇ ਦੋਵਾਂ ਧਿਰਾਂ ਨੂੰ ਗੱਲਬਾਤ ਰਾਹੀਂ ਮਾਮਲੇ ਹੱਲ ਕਰਨ ਲਈ ਅੱਗੇ ਵਧਣਾ ਚਾਹੀਦਾ। ਹੁਣ ਇਸ ਪੋਸਟ ਦੇ ਵਿੱਚ ਸੁਨੀਲ ਜਾਖੜ ਹੋਣੀ ਬਹੁਤ ਵਧੀਆ ਸੁਚੱਜੀਆਂ ਗੱਲਾਂ ਕਰ ਰਹੇ ਨੇ, ਪਰ ਨਾਲ ਦੀ ਨਾਲ ਸਵਾਲ ਤਾਂ ਇਹ ਹੈ ਵੀ ਜਦੋਂ ਤੋਂ ਇਹ ਧਰਨਾ ਸ਼ੁਰੂ ਹੋਇਆ 13 ਫਰਵਰੀ ਤੋਂ, ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀਗੇ ਤਾਂ ਰੋਕ ਤਾਂ ਉਹਨਾਂ ਨੂੰ ਖੱਟੜ ਸਰਕਾਰ ਰਹੀ ਸੀ, ਭਾਜਪਾ ਦੀ ਸਰਕਾਰ ਹੈ ਹਰਿਆਣਾ ਦੇ ਵਿੱਚ। ਹੁਣ ਤੁਸੀਂ ਕਹਿ ਰਹੇ ਹੋ ਵੀ ਸੁਰੱਖਿਆ ਬਲਾਂ ਨੂੰ ਜਿਹੜਾ ਵਾ ਸੰਯਮ ਵਰਤਣਾ ਚਾਹੀਦਾ, ਨਾਲ ਦੀ ਨਾਲ ਕਿਸਾਨ ਆਗੂਆਂ ਨੂੰ ਵੀ ਜਿਹੜਾ ਸੰਯਮ ਵਰਤਣਾ ਚਾਹੀਦਾ, ਤੇ ਕਿਸਾਨ ਆਗੂ ਤਾਂ ਇਹੀ ਕਹਿ ਰਿਹਾ ਵੀ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਨੈਸ਼ਨਲ ਹਾਈਵੇ ਤੋਂ ਨਿਕਲ ਕੇ ਦਿੱਲੀ ਚਲੇ ਜਾਣਾ ਸੀ, ਅਸੀਂ ਤਾਂ ਹਰਿਆਣਾ ਦੇ ਵਿੱਚ ਕਿਸੇ ਪਾਸੇ ਡੇਰਾ ਲਾਉਣਾ ਹੀ ਨਹੀਂ ਸੀਗਾ, ਸਾਡੇ ਨਾਲ ਤਾਂ ਸਗੋਂ ਹਰਿਆਣਾ ਦੇ ਜਿਹੜੇ ਕਿਸਾਨ ਆ ਉਹਨਾਂ ਨੇ ਵੀ ਸਾਡਾ ਸਾਥ ਦੇਣਾ ਸੀ। ਫਿਰ ਤੁਸੀਂ ਅਨਮੋਲ ਜ਼ਿੰਦਗੀਆਂ ਦਾ ਜ਼ਿਕਰ ਕਰਦੇ ਹੋ, ਪਰ ਇੱਥੇ ਇਹ ਵੀ ਯਾਦ ਰੱਖੋ ਜਿਹੜੇ ਲੀਡਰਸ ਹੁੰਦੇ ਆ ਇਹ ਹਮੇਸ਼ਾ ਹੀ ਨੌਜਵਾਨਾਂ ਨੂੰ ਵਰਤਦੇ ਆ।
ਕਿਉਂਕਿ ਇਕੱਠ ਦੀ ਲੋੜ ਹੁੰਦੀ ਆ ਲੀਡਰਾਂ ਨੂੰ, ਵੱਡੇ ਇਕੱਠ ਕਰਨੇ ਹੁੰਦੇ ਆ, ਵੱਡੀਆਂ ਰੈਲੀਆਂ ਕਰਨੀਆਂ ਹੁੰਦੀਆਂ, ਤੇ ਫਿਰ ਜਿਹੜੇ ਕਾਲਜ ਸਟੂਡੈਂਟਸ ਹੁੰਦੇ ਆ ਜਾਂ ਜਿਹੜੇ ਕਾਲਜ ਦੇ ਲੀਡਰਸ ਹੁੰਦੇ ਆ, ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਖੈਰ, ਗੱਲ ਆਪਾਂ ਕਰ ਰਹੇ ਹਾਂ Shubhkaran Singh ਦੀ। 21 ਸਾਲ ਦਾ ਇਹ ਨੌਜਵਾਨ ਆਪਣੀ ਜਾਨ ਗਵਾ ਬੈਠਾ। ਇਹਦੇ ਪਰਿਵਾਰ ਵਾਸਤੇ ਹਾਲਾਂਕਿ ਪੰਜਾਬ ਸਰਕਾਰ ਨੇ 1 ਕਰੋੜ ਰੁਪਏ ਦਾ ਐਲਾਨ ਵੀ ਕਰ ਦਿੱਤਾ, ਸ਼ਾਇਦ ਇਹਦੀ ਭੈਣ ਵਾਸਤੇ ਨੌਕਰੀ ਦਾ ਵੀ ਐਲਾਨ ਕਰ ਦਿੱਤਾ ਗਿਆ, ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਇਸ ਨੌਜਵਾਨ ਨੂੰ ਉਸ ਧਰਨੇ 'ਚ ਸ਼ਾਮਲ ਹੋਣਾ ਕਿਉਂ ਪਿਆ? ਕਿਉਂਕਿ ਇਹਦੇ ਕੋਲ ਥੋੜੀ ਜਿਹੀ ਜ਼ਮੀਨ ਸੀਗੀ, MSP ਦਾ ਰੌਲਾ ਵਾ, ਉਹਦੇ ਕਰਕੇ ਹੀ ਇਹਨੂੰ ਲੱਗਾ ਵੀ ਜੇ ਮੇਰੀ ਥੋੜੀ ਜਿਹੀ ਜ਼ਮੀਨ ਆ ਤੇ ਮੈਨੂੰ ਉਹਦੀ ਮਿਹਨਤ ਦਾ ਵੀ ਜੇ ਮੁੱਲ ਨਾ ਮਿਲਿਆ ਤਾਂ ਮੈਂ ਕਿਸ ਕਦਰ ਜਿਹੜਾ ਸਰਵਾਈਵ ਕਰੂੰਗਾ? ਕਿਉਂਕਿ ਇਹਦੀਆਂ ਦੋ ਭੈਣਾਂ ਦੱਸੀਆਂ ਜਾਂਦੀਆਂ, ਇੱਕ ਮੈਰਿਡ ਆ ਔਰ ਇੱਕ ਅਨਮੈਰਿਡ ਆ। ਉਹਨੂੰ ਜਾਣਾ ਕਿਉਂ ਪਿਆ? ਇਹ ਤਾਂ ਸਰਕਾਰਾਂ ਦਾ ਸਿਰ ਸਵਾਲ ਹੈ ਨਾ। ਉਹਨੂੰ ਜਾਣਾ ਇਸ ਕਰਕੇ ਪਿਆ ਵੀ ਉਹਨੂੰ MSP ਦੀ ਲੋੜ ਆ, ਉਹ ਵੀ ਚਾਹੁੰਦਾ ਵੀ MSP ਦੇ ਉੱਤੇ ਕੋਈ ਗਰੰਟੀ ਕਾਨੂੰਨ ਬਣ ਜੇ। ਖੈਰ, ਇਹ ਜਿਹੜੀ ਪੋਸਟ ਸਾਂਝੀ ਕੀਤੀ ਗਈ ਸੁਨੀਲ ਜਾਖੜ ਵੱਲੋਂ, ਇਹ 'ਤੇ ਜ਼ਰੂਰ ਅਮਲ ਕੀਤਾ ਜਾਣਾ ਚਾਹੀਦਾ ਔਰ ਅਮਲ ਕਰਨਾ ਚਾਹੀਦਾ ਹਰਿਆਣਾ ਦੀ ਸਰਕਾਰ ਨੂੰ। ਉਹਨਾਂ ਨੂੰ ਅੱਗੇ ਆ ਕੇ ਇਹ ਗੱਲ ਜਾਂ ਤੇ ਮੰਨਣੀ ਚਾਹੀਦੀ ਹੈ ਜਾਂ ਫਿਰ ਤਫਤੀਸ਼ ਦੇ ਆਰਡਰ ਦੇ ਦੇਣੇ ਚਾਹੀਦੇ ਆ ਕਿ ਉਸ ਦਿਨ ਗੋਲੀ ਚਲਾਈ ਗਈ, ਗੋਲੀ ਚੱਲ ਗਈ, ਜਿਹਦੇ ਨਾਲ ਸ਼ੁਭਕਰਨ ਦੀ ਜਿਹੜੀ ਆ ਉਹ ਮੌਤ ਹੋ ਗਈ। ਕਿਉਂਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਪਰਿਵਾਰ ਜਿਹੜਾ ਪਰੇਸ਼ਾਨ ਆ ਕਿ ਸਾਡਾ ਜਿਹੜਾ ਇੱਕ ਪੁੱਤ ਸੀਗਾ, ਨੌਜਵਾਨ ਪੁੱਤ ਸੀਗਾ, ਉਹ ਆਪਣੀ ਜਾਨ ਗਵਾ ਬੈਠਾ। ਪਰ ਸਵਾਲ ਫਿਰ ਉੱਥੇ ਦਾ ਉੱਥੇ ਹੀ ਖੜਾ ਵੀ Shubhkaran Singh ਨੂੰ ਉਸ ਧਰਨੇ 'ਚ ਸ਼ਾਮਲ ਹੋਣਾ ਪਿਆ ਤੇ ਕਿਉਂ ਹੋਣਾ ਪਿਆ?
Subscribe to One India channel and never miss an update.